ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਦੋਸਤੋ, ਅੱਜ ਤੁਸੀਂ ਸੋਚਦੇ ਹੋਵੋਗੇ ਕਿ ਕੀ ਮੈਂ ਇੱਕ ਡੱਬੇ ਦੇ ਵਿੱਚ ਛੇਕ ਜਿਹੇ ਕੱਢੀ ਜਾਂਦਾ, ਪਰ ਸੱਚੀ ਜਾਣੋ ਕਿ ਇਸ ਟਿਪ ਦੇ ਨਾਲ, ਇਸ ਕਿਚਨ ਟਿਪ ਦੇ ਨਾਲ ਆਪਣੀਆਂ ਜਿਹੜੀਆਂ ਭੈਣਾਂ ਰਸੋਈ 'ਚ ਕੰਮ ਕਰਦੀਆਂ ਹੈ ਨਾ, ਉਹਨਾਂ ਲਈ ਬਹੁਤ ਹੀ ਫਾਇਦੇਮੰਦ ਹੋਣ ਵਾਲੀ ਆ ਇਹ ਜਿਹੜੀ ਟਿਪ ਆ, ਅਤੇ ਨਾਲ ਦੀ ਨਾਲ ਹੀ ਘਰ ਦੇ ਜਿਹੜੇ ਬਹੁਤ ਪੈਸੇ ਆ ਉਹ ਵੀ ਬਚਣਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਇੱਕ ਬੜੀ ਖਾਸ ਜਿਹੀ ਟਿਪ ਲੈ ਕੇ ਆਏ ਹਾਂ ਤੇ ਉਹਦੇ ਲਈ ਸਿਰਫ ਤੇ ਸਿਰਫ ਤੁਹਾਨੂੰ ਇੱਕ ਚਾਹੀਦਾ ਸਕਰੂ ਡਰਾਈਵਰ, ਜਿਹਨੂੰ ਆਪਾਂ ਪੇਚਕਸ ਕਹਿ ਦਿੰਦੇ ਹਾਂ, ਤੇ ਇੱਕ ਆਪਾਂ ਨੂੰ ਚਾਹੀਦੀ ਆ ਛੋਟੀ ਜਿਹੀ ਡੱਬੀ, ਠੀਕ ਹੈ ਨਾ। ਇੱਦਾਂ ਦੀਆਂ ਦੋ ਡੱਬੀਆਂ ਚਾਹੀਦੀਆਂ ਵਾ ਤੇ ਉਹਦੇ ਨਾਲ ਤੁਸੀਂ ਆਪਣੇ ਘਰ ਦੇ ਬੜੇ ਹੀ ਪੈਸੇ ਜਿਹੜੇ ਆ ਬਚਾ ਸਕਦੇ। ਤੇ ਉਹ ਜਿਹੜੀ ਟਿਪ ਆ ਮੈਂ ਤੁਹਾਨੂੰ ਦੱਸਦਾ ਆ, ਆ ਜਾਓ। ਦੋਸਤੋ, ਇਹਦੇ ਲਈ ਤੁਸੀਂ ਕਰਨਾ ਕੀ ਹੈ ਕਿ ਇੱਕ ਡੱਬੀ ਡੱਬੀ ਲੈਣੀ ਹੈ, ਜੋ ਕੋਈ ਵੀ ਤੁਹਾਡੇ ਘਰੇ ਕੋਈ ਵੇਸਟ ਡੱਬੀ ਆ ਹੈ ਨਾ, ਜਿਹੜੀ ਕਿ ਜਿਹਦਾ ਢੱਕਣ ਹੋਵੇ ਉੱਪਰ ਹੈ ਨਾ, ਅਤੇ ਇਹ ਜਿਹੜੀ ਚੀਜ਼ ਆ ਇਹਦੇ ਵਿੱਚ ਪੂਰੀ ਫਿੱਟ ਆ ਸਕੇ, ਪਰ ਇਹ ਆ ਕਿ ਇਹਦੇ ਵਿੱਚ ਜਿਹੜਾ ਗੈਪ ਆ ਉਹ ਰਹਿਣਾ ਚਾਹੀਦਾ, ਠੀਕ ਹੈ ਨਾ। ਜਿਸ ਤਰ੍ਹਾਂ ਕਿ ਇਹਦੇ ਵਿੱਚ ਤੁਸੀਂ ਦੇਖ ਪਾ ਰਹੇ ਜੀ, ਇਹ ਇਹ ਵਿੱਚ ਪੂਰੀ ਫਿੱਟ ਹੋ ਚੁੱਕੀ ਆ, ਬਟ ਇਹਦੇ ਵਿੱਚ ਥੱਲੇ ਗੈਪ ਆ, ਠੀਕ ਹੈ ਨਾ। ਇਹ ਤੁਸੀਂ ਲੈਣੀ ਹੈ ਅਤੇ ਸਕਰੂ ਡਰਾਈਵਰ ਜਿਹੜਾ ਵਾ ਉਹਨੂੰ ਆਪਾਂ ਕਰ ਲੈਣਾ ਗਰਮ ਚੰਗੀ ਤਰ੍ਹਾਂ। ਲਓ ਬਈ, ਤੇ ਦੋਸਤੋ, ਸਕਰੂ ਡਰਾਈਵਰ ਲੈ ਕੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਗਰਮ ਕਰ ਲੈਣਾ ਹੈ ਤੇ ਇਹਦੇ ਨਾਲ ਹੋਣਾ ਕੀ ਆ ਉਹ ਮੈਂ ਤੁਹਾਨੂੰ ਦੱਸਦਾ ਹਾਂ ਵੀਡੀਓ ਦੇ ਵਿੱਚ ਘਰ ਦੇ ਵਿੱਚ। ਮੈਂ ਪਹਿਲਾਂ ਤੁਹਾਨੂੰ ਦੱਸਦਾ ਹਾਂ ਕਿ ਇਹਦੇ ਨਾਲ ਆਪਾਂ ਇਹਨੂੰ ਗਰਮ ਕਰਕੇ ਕਰਨਾ ਕੀ ਹੈ। ਦੋਸਤੋ, ਇਹਨੂੰ ਆਪਾਂ ਗਰਮ ਕਰਕੇ ਇਹਦੇ ਵਿੱਚ ਆਪਾਂ ਕੱਢਣੇ ਆ ਛੇਕ, ਠੀਕ ਹੈ ਨਾ। ਇਹਦੇ ਵਿੱਚ ਆਪਾਂ ਗੋਲ ਗੋਲ ਛੇਕ ਕੱਢਣੇ ਆ, ਜਿਵੇਂ ਮੈਂ ਕੱਢ ਰਿਹਾ। ਤੇ ਛੇਕ ਜਿਹੜੇ ਆ ਬਹੁਤੇ ਵੱਡੇ ਵੀ ਨਹੀਂ ਕਰਨੇ ਤੇ ਬਹੁਤੇ ਛੋਟੇ ਵੀ ਨਹੀਂ ਕਰਨੇ। ਬਹੁਤ ਹੀ ਆਸਾਨੀ ਦੇ ਨਾਲ ਹੋ ਜਾਂਦੇ ਆ ਜਦੋਂ ਇੱਕ ਵਾਰ ਆਪਣਾ ਸਕਰੂ ਡਰਾਈਵਰ ਜਿਹੜਾ ਵਾ ਇਹ ਗਰਮ ਹੋ ਜਾਂਦਾ ਹੈ ਤੇ ਇਹਦੇ ਵਿੱਚ ਫਿਰ ਜਿਹੜੇ ਛੇਕ ਆ ਬੜੀ ਆਸਾਨੀ ਦੇ ਨਾਲ ਹੋ ਜਾਂਦੇ ਆ। ਤੁਸੀਂ ਦੋਸਤੋ ਉਹ ਵੀ ਡੱਬੇ ਇਸਤੇਮਾਲ ਕਰ ਸਕਦੇ ਹੋ, ਜਿੱਦਾਂ ਆਪਾਂ ਖਾਣਾ ਔਡਰ ਕਰਦੇ ਹਾਂ ਹੈ ਨਾ ਬਾਹਰੋਂ, ਅਤੇ ਉਹਦੇ ਨਾਲ ਜਿਹੜੇ ਹੈ ਨਾ ਡੱਬਿਆਂ ਦੇ ਵਿੱਚ ਜਿੱਦਾਂ ਦਾਲ ਆਉਂਦੀ ਹੈ ਜਾਂ ਕੋਈ ਵੀ ਆਪਾਂ ਸਬਜ਼ੀ ਔਡਰ ਕਰਦੇ ਹਾਂ ਹੈ ਨਾ, ਅਤੇ ਫਿਰ ਉਹਦੇ 'ਚ ਉਹ ਡੱਬੇ ਜਿਹੜੇ ਹੁੰਦੇ ਆ ਉਹ ਤੁਸੀਂ ਇਹਦੇ ਲਈ ਯੂਜ਼ ਕਰ ਸਕਦੇ ਹੋ। ਉਹ ਦੋਸਤੋ, ਤੁਸੀਂ ਸੋਚਦੇ ਹੋਵੋਗੇ ਕਿ ਇਹ ਬਣ ਕੀ ਰਿਹਾ ਹੈ। ਸੱਚੀ ਵਿੱਚ ਇਹਦਾ ਬਹੁਤ ਹੀ ਜ਼ਿਆਦਾ ਫਾਇਦਾ ਹੈ। ਲਾਸਟ 'ਤੇ ਮੈਂ ਤੁਹਾਨੂੰ ਹੁਣੇ ਬਸ ਦੱਸਦਾ ਹਾਂ, ਸਿਰਫ ਇੱਕ ਦੋ ਤਿੰਨ ਮਿੰਟ ਦੀ ਇਹ ਵੀਡੀਓ ਹੈ ਅਤੇ ਦੋ ਤਿੰਨ ਮਿੰਟਾਂ ਦੇ ਵਿੱਚ ਹੀ ਬਹੁਤ ਹੀ ਵਧੀਆ ਕਮਾਲ ਦੀ ਚੀਜ਼ ਜਿਹੜੀ ਆ ਉਹ ਬਣ ਜਾਣੀ ਆ। ਠੀਕ, ਤੇ ਦੋਸਤੋ, ਇਸ ਪ੍ਰਕਿਰਿਆ ਨੂੰ ਤੁਸੀਂ ਥੋੜ੍ਹਾ ਜਿਹਾ ਧਿਆਨ ਨਾਲ ਕਰਨਾ, ਕਿਉਂਕਿ ਜਿਹੜਾ ਪੇਚਕਸ ਹੈ ਨਾ ਥੋੜ੍ਹਾ ਗਰਮ ਜ਼ਿਆਦਾ ਹੋ ਜਾਂਦਾ ਅਤੇ ਇਹ ਨਾ ਹੋਵੇ ਕਿ ਤੁਹਾਡੇ ਹੱਥ 'ਤੇ ਲੱਗ ਜਾਏ, ਅਤੇ ਇਹਨੂੰ ਬਹੁਤ ਹੀ ਕੇਅਰਫੁਲੀ ਤਰੀਕੇ ਦੇ ਨਾਲ ਜਿਹੜਾ ਵਾ ਤੁਸੀਂ ਇਹਨੂੰ ਕਰਨਾ ਹੈ।
ਲਓ ਵੀ ਦੋਸਤੋ, ਇਹ ਹੁਣ ਆਪਣੇ ਜਿਹੜੇ ਛੇਕ ਆ ਨਿਕਲ ਚੁੱਕੇ ਆ ਤੇ ਬਹੁਤ ਹੀ ਬੰਦ ਹੋ ਗਿਆ। ਤੇ ਬਾਅਦ ਵਿੱਚ ਇਹਦੇ ਉੱਪਰ ਜਿਹੜਾ ਆਪਣਾ ਮੋਮ ਜੰਮ ਜਾਂਦਾ, ਇਹਨੂੰ ਤੁਸੀਂ ਥੋੜ੍ਹਾ ਜਿਹਾ ਗਰਮ ਕਰਕੇ, ਹੈ ਨਾ, ਤੇ ਇਹ ਤੁਸੀਂ ਕਿਸੇ ਕੱਪੜੇ ਦੇ ਨਾਲ ਜਿਹੜਾ ਵਾ ਚੰਗੀ ਤਰ੍ਹਾਂ ਇਹਨੂੰ ਕਰ ਸਕਦੇ ਜੇ। ਬਸ ਇਸ ਚੀਜ਼ ਦਾ ਧਿਆਨ ਰੱਖਣਾ ਕਿ ਤੁਹਾਡੇ ਹੱਥ 'ਤੇ ਨਾ ਕੁਝ ਵੀ ਲੱਗੇ, ਤੇ ਇਹਨੂੰ ਚੰਗੀ ਤਰ੍ਹਾਂ ਤੁਸੀਂ ਕੱਪੜੇ ਦੇ ਨਾਲ ਸਾਫ਼ ਕਰ ਲਿਓ। ਲਓ ਵੀ ਦੋਸਤੋ, ਤੁਸੀਂ ਵੇਖ ਸਕਦੇ ਹੋ ਕਿ ਇਹਦੇ ਵਿੱਚ ਆਪਣੇ ਪੂਰੇ ਜਿਹੜੇ ਛੇਕ ਆ ਉਹ ਚੰਗੀ ਤਰ੍ਹਾਂ ਨਿਕਲ ਚੁੱਕੇ ਆ। ਤੇ ਇਹ ਜਿਹੜੇ ਛੇਕ ਆ, ਇਹ ਹੁਣ ਆਪਾਂ ਇਹਨੂੰ ਆਪਾਂ ਕਿੱਦਾਂ ਯੂਜ਼ ਕਰਨਾ ਹੈ ਕਿ ਇਹ ਜਿਹੜਾ ਢੱਕਣ ਹੈ ਇਹਨੂੰ ਆਪਾਂ ਲਾ ਦੇਣਾ ਵਾ ਇਹਦੇ ਥੱਲੇ, ਠੀਕ ਹੈ ਦੋਸਤੋ। ਇਹ ਹੁਣ ਇਹਦੇ ਥੱਲੇ ਲੱਗ ਚੁੱਕਾ ਆ ਬਿਲਕੁਲ, ਇਹਦੇ ਵਿੱਚ ਹੁਣ ਸਪੇਸ ਵੀ ਜਿਹੜੀ ਆ ਬਚੀ ਹੋਈ ਆ। ਇਸ ਤੋਂ ਬਾਅਦ ਤੁਸੀਂ ਕੀ ਕਰਨਾ, ਜਿਹੜੀ ਆਪਣੇ ਘਰ ਦੇ ਵਿੱਚ ਬਰਤਨ ਧੋਣ ਵਾਲੀ ਚਾਕੀ ਹੁੰਦੀ ਆ, ਹੈ ਨਾ, ਸਾਬਣ ਜਿਹੜਾ ਹੁੰਦਾ ਹੈ ਨਾ ਕੋਈ ਵੀ, ਹੈ ਨਾ, ਇਹਨੂੰ ਤੁਸੀਂ ਇਹਦੇ ਵਿੱਚ ਰੱਖ ਲੈਣਾ ਆ। ਦੋਸਤੋ, ਇਹਦੇ ਵਿੱਚ ਰੱਖਣ ਤੋਂ ਬਾਅਦ ਤੁਸੀਂ ਇਹਨੂੰ ਕੀ ਕਰਨਾ ਹੈ ਕਿ ਜਿੱਦਾਂ ਤੁਸੀਂ ਕੋਈ ਵੀ ਭਾਂਡਾ ਜਿਹੜਾ ਵਾਸ਼ ਕਰਦੇ ਹੋ, ਹੈ ਨਾ, ਇਹ ਦੇਖੋ ਜਿੱਦਾਂ ਇਹਦੇ ਵਿੱਚ ਪਾਣੀ ਪਾ ਤਾ, ਹੈ ਨਾ, ਤੇ ਇਹਨੂੰ ਤੁਸੀਂ ਇਹਦੇ ਵਿੱਚ ਡੁਬੋਣਾ। ਤੁਸੀਂ ਇਹਨੂੰ ਮੰਨ ਲਓ ਕੋਈ ਵੀ ਆਪਣੇ ਜਿਹੜੇ ਭਾਂਡੇ ਆ ਵਾਸ਼ ਕਰਕੇ, ਹੈ ਨਾ, ਜਦੋਂ ਤੁਸੀਂ ਇਹ ਚੀਜ਼ ਨੂੰ ਜਦੋਂ ਵਿੱਚ ਆਪਣੇ ਰੱਖਦੇ ਹੋ, ਹੈ ਨਾ, ਕੋਈ ਵੀ, ਤੇ ਉਹ ਜਿਹੜਾ ਪਾਣੀ ਪਹਿਲਾਂ ਸੀ ਉਹ ਉੱਪਰ ਉੱਪਰ ਰਹਿ ਜਾਂਦਾ ਸੀ ਤੇ ਉਹਦੇ ਨਾਲ ਜਿਹੜੀ ਚਾਕੀ ਸੀ ਉਹ ਮਿੰਟੋ ਮਿੰਟ ਜਿਹੜੀ ਆਪਣੀ ਗਲ ਜਾਂਦੀ ਆ, ਹੈ ਨਾ। ਤੇ ਦੋਸਤੋ, ਉਹ ਵਾਲਾ ਹੁਣ ਜਿੰਨਾ ਵੀ ਆਪਣਾ ਜਿਹੜਾ ਪਾਣੀ ਹੈ ਨਾ, ਉਹ ਮੈਂ ਤੁਹਾਨੂੰ ਦਿਖਾਉਂਦਾ, ਉਹ ਜਿਹੜਾ ਆਪਣਾ ਇਹਦੇ ਵਿੱਚ ਆ ਜਾਂਦਾ ਹੈਗਾ ਥੱਲੇ, ਇਹ ਵਾਲੇ ਢੱਕਣ ਦੇ ਵਿੱਚ, ਆਪਣੇ ਥੱਲੇ ਢੱਕਣ ਦੇ ਵਿੱਚ। ਇਹਦੇ ਨਾਲ ਇਹ ਆ ਕਿ ਤੁਹਾਡਾ ਜਿਹੜਾ ਸਾਬਣ ਆ, ਹੈ ਨਾ, ਜਿਹੜਾ ਭਾਂਡੇ ਧੋਣ ਵਾਲਾ ਸਾਬਣ ਆ, ਉਹ ਛੇਤੀ ਖੁਰੇਗਾ ਨਹੀਂ ਤੇ ਤੁਹਾਡੀ ਜਿਹੜੀ ਚਾਕੀ ਆ ਉਹ ਇੱਦਾਂ ਦੀ ਇੱਦਾਂ ਹੀ ਰਹੇਗੀ। ਇਹ ਚਾਕੀ ਜਿਹੜੀ ਆ ਤੁਹਾਡੀ ਖਰਾਬ ਨਹੀਂ ਹੋਊਗੀ। ਜਿਹੜੀ ਚਾਕੀ ਤੁਹਾਡੀ ਪੰਜ ਦਿਨ ਕੱਢਦੀ ਆ, ਉਹ ਉਹੀ ਚਾਕੀ ਜਿਹੜੀ ਆ ਤੁਹਾਡੀ ਦਸ ਤੋਂ ਬਾਰਾਂ ਦਿਨ ਕੱਢ ਸਕਦੀ ਆ। ਤੇ ਇਹਦੇ ਨਾਲ ਕੀ ਆ, ਜਿਹੜੇ ਤੁਹਾਡੇ ਪੈਸੇ ਆ ਉਹ ਬਹੁਤ ਜ਼ਿਆਦਾ ਬਚ ਜਾਣਗੇ। ਇਹ ਦੇਖੋ ਦੋਸਤੋ, ਇਹ ਜਿੱਦਾਂ ਆਪਾਂ ਕੋਈ ਵੀ ਭਾਂਡਾ ਸਾਫ਼ ਕਰ ਲਿਆ ਤੇ ਇਹਨੂੰ ਆਪਾਂ ਬਾਅਦ 'ਚ, ਹੈ ਨਾ, ਗਿੱਲਾ ਹੀ ਇੱਥੇ ਸੁੱਟ ਦਿੰਦੇ ਹਾਂ ਤੇ ਇਹਦਾ ਜਿਹੜਾ ਸੇ ਸਾਰਾ ਪਾਣੀ ਆ, ਇਹ ਦੇਖੋ ਇਹਦੇ ਵਿੱਚ ਜਿਹੜਾ ਪਾਣੀ ਕੋਈ ਨਹੀਂ ਬਚਦਾ, ਹੈ ਨਾ, ਤੇ ਇਹ ਜਿਹੜਾ ਸਾਰਾ ਪਾਣੀ ਨਿਕਲ ਕੇ ਥੱਲੇ ਆ ਜਾਂਦਾ। ਤੇ ਦੋਸਤੋ, ਇਹਦਾ ਇੱਕ ਹੋਰ ਫਾਇਦਾ ਹੈ ਕਿ ਜਿਹੜਾ ਸੋਪ ਵਾਲਾ ਪਾਣੀ ਜਿਹੜਾ ਰਹਿ ਜਾਂਦਾ, ਇਹ ਆਪਾਂ ਦੁਬਾਰਾ ਰੀਯੂਜ਼ ਵੀ ਕਰ ਸਕਦੇ ਹਾਂ। ਸੋ ਦੋਸਤੋ, ਤੁਹਾਨੂੰ ਕਿਵੇਂ ਦਾ ਲੱਗਾ ਇਹ ਵਾਲਾ ਆਈਡੀਆ? ਜਿਹੜੀ ਆਪਣੀ ਚਾਕੀ ਆ ਹੁਣ ਬਿਲਕੁਲ ਨਵੀਂ ਦੀ ਨਵੀਂ ਰਹੂਗੀ। ਮਤਲਬ ਇਹ ਜਿਹੜੀ ਆ, ਇਹ ਦੇਖੋ ਮੈਂ ਤੁਹਾਨੂੰ ਪਹਿਲੀ ਚਾਕੀ ਵੀ ਵਿਖਾਉਣਾ, ਜਿੱਦਾਂ ਆਪਣੀ ਇਹ ਪਹਿਲੀ ਚਾਕੀ ਹੁੰਦੀ ਆ, ਹੈ ਨਾ, ਉਹ ਬਹੁਤ ਮਲਿੱਦਾ ਜਿਹੀ ਹੋ ਜਾਂਦੀ ਆ, ਹੈ ਨਾ, ਕਿਉਂਕਿ ਉਹਦੇ 'ਚ ਪਾਣੀ ਪਿਆ ਰਹਿੰਦਾ ਹੈ ਤੇ ਉਹ ਇੱਦਾਂ ਦੀ ਇੱਦਾਂ ਹੋ ਜਾਂਦੀ ਆ, ਹੈ ਨਾ, ਮਲੈਦਾ ਜੀ। ਤੇ ਇਹ ਹੁਣ ਆਪਣਾ ਜਿਹੜਾ ਵਾ ਨਹੀਂ ਹੋਇਆ ਕਰੇਗਾ। ਜੇ ਤੁਸੀਂ ਇਹ ਵਾਲਾ ਕੰਮ ਕਰ ਲਓਗੇ ਤਾਂ ਬਹੁਤ ਹੀ ਵਧੀਆ ਰਹੇਗਾ ਤੇ ਤੁਹਾਡੀ ਚਾਕੀ ਜਿਹੜੀ ਆ ਨਵੀਂ ਦੀ ਨਵੀਂ ਬਿਲਕੁਲ ਇਸੇ ਤਰ੍ਹਾਂ ਹੀ ਰਹੇਗੀ, ਉਹ ਮਲੈਦਾ ਹੋਣੋਂ ਬਚੀ ਰਹੇਗੀ। ਸੋ ਦੋਸਤੋ, ਤੁਹਾਨੂੰ ਇਹ ਵਾਲੀ ਟਿਪ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਵੀਡੀਓ ਹੋਰਾਂ ਤੋਂ ਵੀ ਪਹੁੰਚ ਸਕੇ। ਇੱਦਾਂ ਦੀਆਂ ਹੋਰ ਟਿਪਸ ਵੇਖਣ ਲਈ ਤੇ ਇਨਫੋਰਮੇਟਿਵ ਵੀਡੀਓਜ਼ ਦੇਖਣ ਲਈ ਇਸ ਪੇਜ ਨੂੰ ਕਰ ਲਓ ਫੋਲੋ ਤੇ ਹੋਰਾਂ ਤੋਂ ਵੀ ਕਰਵਾਓ। ਧੰਨਵਾਦ।